ਨਵੀਆਂ ਕਲਮਾਂ ਨਵੀਂ ਉਡਾਣ, ਇਹਦੇ ਸੰਬੰਧ 'ਚ ਦੱਸੋ।
ਹਾਂਜੀ, ਬਿਲਕੁਲ ਜੀ। ਪਹਿਲਾਂ ਤੇ ਸਾਰੇ ਜਿੰਨੇ ਦਰਸ਼ਕ ਨੇ, ਸਾਰਿਆਂ ਨੂੰ ਸੁੱਖੀ ਬਾਠ ਵੱਲੋਂ ਸਤਿ ਸ਼੍ਰੀ ਅਕਾਲ ਜੀ। ਜਿਹੜਾ ਸਾਡਾ ਇਹ ਪ੍ਰੋਜੈਕਟ ਹੈਗਾ ਨਵੀਆਂ ਕਲਮਾਂ ਨਵੀਂ ਉਡਾਣ, ਕੋਈ 11 ਕੁ ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀਗਾ। ਇਹਦਾ ਜਿਹੜਾ ਮੇਨ ਮਨੋਰਥ ਸੀਗਾ, ਉਹ ਬੱਚਿਆਂ ਦੇ ਵਿੱਚ ਮਾਂ ਬੋਲੀ ਪ੍ਰਤੀ ਜਾਗਰੂਕਤਾ ਪੈਦਾ ਕਰਨਾ, ਬੱਚਿਆਂ ਨੂੰ ਸਾਹਿਤ ਵੱਲ ਪ੍ਰੇਰਨਾ, ਬੱਚਿਆਂ ਨੂੰ ਜ਼ੁਬਾਨ ਬੋਲਣ ਤੱਕ ਪ੍ਰੇਰਨਾ। ਤੇ ਉਹ 11 ਮਹੀਨੇ ਤੋਂ ਜੋ ਪ੍ਰੋਜੈਕਟ ਸ਼ੁਰੂ ਹੋਇਆ ਹੈ, ਹਰ ਜ਼ਿਲ੍ਹੇ ਦੇ ਵਿੱਚ ਇੱਕ ਟੀਮ ਹੈ, ਉਸ ਦੇ ਪੰਜ ਪੰਜ ਮੈਂਬਰ ਨੇ ਤੇ ਹਰ ਜ਼ਿਲ੍ਹਾ ਘੱਟੋ ਘੱਟ ਚਾਰ ਕਿਤਾਬਾਂ ਬੱਚਿਆਂ ਦੀਆਂ ਛਪਾ ਰਹੇ ਨੇ, ਜਿਸ ਤਰ੍ਹਾਂ ਨਵੀਆਂ ਕਲਮਾਂ ਨਵੀਂ ਉਡਾਣ ਭਾਗ 1, 2, 3 ਕਰਕੇ। ਤੇ ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਫ਼ਿਰੋਜ਼ਪੁਰ ਦੇ ਵਿੱਚ ਜਿਹੜਾ ਇਸ ਕਿਤਾਬ ਦਾ ਨਵੀਆਂ ਕਲਮਾਂ ਨਵੀਂ ਉਡਾਣ ਦਾ ਭਾਗ 19ਵਾਂ ਅੱਜ ਲੋਕ ਅਰਪਣ ਹੋਇਆ ਹੈ, ਜਿਹਦੇ ਵਿੱਚ 99 ਬੱਚਿਆਂ ਨੇ ਆਪਣੀਆਂ ਰਚਨਾਵਾਂ ਲਿਖੀਆਂ ਨੇ। 67 ਸਕੂਲਾਂ ਦੇ ਬੱਚਿਆਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ। ਤੇ ਮੈਂ ਫ਼ਿਰੋਜ਼ਪੁਰ ਦੇ ਜਿਹੜੇ ਬੱਚੇ ਨੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਅਧਿਆਪਕ ਨੇ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਕੋਈ ਛੋਟਾ ਕੰਮ ਨਹੀਂ ਆ ਬੱਚਿਆਂ ਤੋਂ ਸਾਹਿਤ ਲਿਖਾਉਣਾ ਤੇ ਬਾਅਦ 'ਚ ਛਪਾਉਣਾ। ਤੇ ਮੈਨੂੰ ਇਹ ਵੀ ਸਾਰੇ ਦਰਸ਼ਕਾਂ ਨਾਲ ਸਾਂਝ ਪਾਉਂਦੇ ਨੂੰ ਖੁਸ਼ੀ ਹੈ ਕਿ ਪ੍ਰੋਜੈਕਟ ਇੰਟਰਨੈਸ਼ਨਲ ਲੈਵਲ ਦਾ ਹੈ, ਲੱਖਾਂ 'ਚ ਕਿਤਾਬਾਂ ਛਪ ਰਹੀਆਂ ਨੇ, ਛਪਣੀਆਂ ਨੇ। ਤੇ ਅਸੀਂ ਚਾਹੁੰਦੇ ਹਾਂ ਜੋ ਤੁਸੀਂ ਘਰ ਬੈਠੇ ਟੈਲੀਵਿਜ਼ਨਾਂ ਨੂੰ ਦੇਖ ਰਹੇ ਹੋ, ਕਰੋ ਆਪਣੀ ਆਪਣੀ ਮਦਦ, ਆਓ ਆਪਣੀ ਮਾਂ ਬੋਲੀ ਰਲ ਮਿਲ ਕੇ ਘਰੋਂ ਹੀ ਸੰਘਰਸ਼ ਸ਼ੁਰੂ ਕਰੀਏ, ਘਰੋਂ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜੀਏ, ਪੰਜਾਬੀ ਦੀਆਂ ਕਹਾਣੀਆਂ ਸੁਣਾਓ, ਪੰਜਾਬੀ ਪਹਿਰਾਵਾ ਘਰਾਂ 'ਚ ਪਾਓ ਤੇ ਇਹ ਤੁਹਾਡਾ ਪੁੰਨ ਹੋਏਗਾ ਤੁਹਾਡੇ ਵੱਲੋਂ। ਸੋ ਮੇਰੀ ਹੰਬਲ ਰਿਕੁਐਸਟ ਹੈ।